ਭਾਰਤੀ ਜਨਤਾ ਪਾਰਟੀ ਮਹਿਲਾ ਮੋਰਚਾ ਦੀਆਂ ਸਮੂਹ ਵਰਕਰਾਂ ਦਾ ਇੱਕ ਵਫਦ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਭਾਰਤੀ ਸ਼ਰਮਾ ਦੀ ਅਗਵਾਈ ਹੇਠ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਉਹਨਾਂ ਦੇ ਦਫ਼ਤਰ ਵਿਖੇ ਮਿਲਿਆ। ਇਸ ਦੌਰਾਨ ਸਮੂਹ ਵਰਕਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਤੇ ਇੱਕ ਮੰਗ ਪੱਤਰ ਭੇਂਟ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਭਾਜਪਾ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਭਾਰਤੀ ਸ਼ਰਮਾ ਤੇ ਵਾਈਸ ਪ੍ਰਧਾਨ ਸ਼ੈਲੀ ਖੰਨਾ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣਾਂ ਤੋਂ ਪਹਿਲਾਂ ਪੰਜਾਬ ਦੀਆਂ ਮਹਿਲਾਵਾਂ ਨੂੰ ਜੋ 1000 ਰੁਪਏ ਪ੍ਰਤੀ ਮਹੀਨਾ ਦੇਣ ਦਾ ਐਲਾਨ ਕੀਤਾ ਸੀ, ਉਸ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਉਨ੍ਹਾਂ ਕਿਹਾ ਕਿ ਆਪ ਦੀ ਸਰਕਾਰ ਬਣੀ ਨੂੰ ਪੰਜਾਬ ਅੰਦਰ 2 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਾ ਹੈ, ਪਰ ਅਜੇ ਤੱਕ ਪੰਜਾਬ ਦੀ ਇੱਕ ਵੀ ਮਹਿਲਾ ਨੂੰ 1000 ਰੁਪਏ ਨਹੀਂ ਮਿਲਿਆ। ਉਨ੍ਹਾਂ ਆਖਿਆ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰਨਾ ਬੰਦ ਕਰੇ। ਸਮੂਹ ਮਹਿਲਾਵਾਂ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਪੰਜਾਬ ਅੰਦਰ ਵੀ ਭਾਜਪਾ ਦੀ ਜਿੱਤ ਨੂੰ ਯਕੀਨੀ ਬਣਾਈਏ। ਉਨ੍ਹਾਂ ਕਿਹਾ ਕਿ ਅਗਰ ਉਨ੍ਹਾਂ ਦੀਆਂ ਮੰਗਾਂ ਨੂੰ ਪੰਜਾਬ ਸਰਕਾਰ ਨੇ ਪੂਰਾ ਨਾ ਕੀਤਾ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। ਇਸ ਦੌਰਾਨ ਸਮੂਹ ਮਹਿਲਾਵਾਂ ਮੌਜੂਦ ਸਨ।
ਅੱਜ ਅਸੀਂ ਕਪੂਰਥਲਾ ਜ਼ਿਲ੍ਹਾ ਦੇ ਵਿੱਚ ਭੈਣਾਂ ਦੇ ਨਾਲ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਜਿਹੜੀ ਆਪ ਸਰਕਾਰ ਜਿਹਨੇ ਝੂਠੇ ਵਾਅਦੇ ਲਾ ਕੇ ਸਾਡੀਆਂ ਭੈਣਾਂ ਨੂੰ ਗੁੰਮਰਾਹ ਕੀਤਾ ਔਰ 1000 ਰੁਪਏ ਦਾ ਵਾਅਦਾ ਕੀਤਾ, ਉਹ 1000 ਰੁਪਇਆ ਕਿੱਥੇ ਹੈ? ਅਸੀਂ ਮੰਗ ਕਰਨ ਆਏ ਹਾਂ ਉਹ ਗੁੰਮਰਾਹ ਹੋਈਆਂ ਭੈਣਾਂ ਵੱਲੋਂ ਕਿ ਸਾਡਾ 1000 ਰੁਪਇਆ ਦਿੱਤਾ ਜਾਵੇ। 2 ਸਾਲਾਂ ਦੀ ਸਰਕਾਰ ਹੋਣ ਵਾਲੀ ਹੈ, ਪਰ ਉਹਨਾਂ ਨੇ ਆਪਣੇ ਕੋਈ ਵੀ ਵਾਅਦੇ ਜਿਹੜੇ ਹੈ ਪੂਰੇ ਨਹੀਂ ਕੀਤੇ। ਸਾਡੇ ਪੰਜਾਬ ਦੀਆਂ ਭੈਣਾਂ ਜਿਹੜੀਆਂ ਗੁੰਮਰਾਹ ਹੋਈਆਂ, ਭੋਲੀ ਭਾਲੀ ਜਨਤਾ, ਪੂਰੇ ਪੰਜਾਬ ਜਿਹੜਾ ਹੈ ਦੁਖੀ ਹੈ, ਬੇਹਾਲ ਹੈ ਉਹ ਜਨਤਾ ਇਹ ਸਰਕਾਰ ਨੂੰ ਚੁਣ ਕੇ। ਅਸੀਂ ਮੰਗ ਕਰਨ ਆਏ ਹਾਂ ਕਿ ਜਲਦੀ ਤੋਂ ਜਲਦੀ ਇਹ ਸਰਕਾਰ ਨੂੰ ਹੀ ਭੰਗ ਕੀਤਾ ਜਾਏ। ਅਸੀਂ ਮੰਗ ਕਰਨ ਆਏ ਹਾਂ ਔਰ ਆਪਣੀ ਜਨਤਾ ਨੂੰ, ਆਪਣੀਆਂ ਭੈਣਾਂ ਨੂੰ ਜਿਹੜੀਆਂ ਗੁੰਮਰਾਹ ਹੋਈਆਂ ਹੈ, ਉਹਨਾਂ ਨੂੰ ਨਿਵੇਦਨ ਕਰਨ ਆਏ ਹਾਂ ਕਿ ਆ ਗਿਆ ਹੁਣ ਸਮਾਂ, ਉੱਠੋ, ਜਾਗੋ ਅਤੇ ਆਪਣੇ ਦੇਸ਼ ਹਿੱਤ ਵਾਸਤੇ, ਆਪਣੇ ਰਾਜ ਵਾਸਤੇ ਜਿਹੜੀ ਸਰਕਾਰ ਹੈ ਸਿਰਫ ਭਾਰਤੀ ਜਨਤਾ ਪਾਰਟੀ ਹੈ। ਔਰ ਸਾਡੇ ਇੱਥੇ ਯੂਥ ਹੈ ਪੰਜਾਬ ਨੂੰ ਛੱਡਦਾ ਰੋਜ਼ ਬਾਹਰ ਜਾ ਰਿਹਾ ਹੈ। ਸਾਨੂੰ ਇਦਾਂ ਦਾ ਬਦਲਾਵ ਨਹੀਂ ਚਾਹੀਦਾ ਸੀਗਾ, ਸਾਨੂੰ ਖੁਸ਼ਹਾਲ ਪੰਜਾਬ ਚਾਹੀਦਾ ਹੈ। ਇਸ ਵਾਸਤੇ ਸਾਨੂੰ ਇਕੱਠੇ ਹੋ ਕੇ ਆਉਣ ਵਾਲੇ ਚੁਣਾਵਾਂ ਦੇ ਵਿੱਚ ਕਮਲ ਦਾ ਫੁੱਲ ਖਿਲਾਣਾ ਜ਼ਰੂਰੀ ਹੋ ਗਿਆ ਹੈ।
ਮੈਂ ਭਾਰਤੀ ਸ਼ਰਮਾ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ। ਅੱਜ ਅਸੀਂ ਮੈਮੋਰੈਂਡਮ ਦੇਣ ਆਏ ਹਾਂ ਐਸਡੀਐਮ ਸਾਹਿਬ ਨੂੰ। ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਜਿਹੜਾ 1000 ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਉਹ ਅੱਜ ਤੱਕ ਕਿਸੇ ਵੀ ਔਰਤ ਨੂੰ ਨਹੀਂ ਮਿਲਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜੇ 2 ਸਾਲ ਸਰਕਾਰ ਬਣੀ ਨੂੰ ਹੋ ਗਏ ਹੈ, ਉਹ ਸਾਡੇ 24-24 ਹਜ਼ਾਰ ਰੁਪਈਆ ਤਾਂ ਪਾਉਣ, ਜਿਹੜਾ ਉਹ 24,000 ਰੁਪਈਆ ਤਾਂ ਸਾਨੂੰ ਮਿਲੇ। ਅਸੀਂ ਇਹੀ ਮੰਗ ਕਰਨ ਆਏ ਹਾਂ ਕਿ ਜਿਹੜਾ ਸਾਡਾ 1000 ਰੁਪਈਆ ਸਾਨੂੰ ਦਿੱਤਾ ਜਾਵੇ। ਅਗਰ ਨਹੀਂ ਦੇ ਸਕਦੇ ਤਾਂ ਆਪਣੀ ਸਰਕਾਰ ਨੂੰ ਤੁਸੀਂ, ਅਸੀਂ ਚਾਹੁੰਦੇ ਕਿ ਇਹ ਸਰਕਾਰ ਭੰਗ ਹੋ ਜਾਵੇ। ਧੰਨਵਾਦ, thank you.